ਬਸੰਤ ਪੰਚਮੀ ਮੌਕੇ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਗੁਰਦੁਆਰਾ ਗੁਰੂ ਕਾ ਲਾਹੌਰ ਹਿਮਾਚਲ ਪ੍ਰਦੇਸ਼ ਵਿਖੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਅਤੇ ਲੱਖਾਂ ਦੀ ਤਾਦਾਦ ਵਿੱਚ ਆਉਣ ਵਾਲੀ ਸੰਗਤ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਵਿਆਹ ਪੁਰਬ ਮੌਕੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਵੱਲੋਂ ਕਰੀਬ ਨੌ ਤਰ੍ਹਾਂ ਦੇ ਮਠਿਆਈ ਦੇ ਲੰਗਰ ਦੋ ਫਰਵਰੀ ਨੂੰ ਲਗਾਏ ਜਾਣਗੇ ਅਤੇ ਇਹ ਮਠਿਆਈ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਪੁੱਜ ਗਈ ਹੈ। ਜ਼ਿਕਰਯੋਗ ਹੈ ਕਿ ਇਹ ਮਠਿਆਈ ਕਰੀਬ ਇੱਕ ਮਹੀਨਾ ਪਹਿਲਾਂ ਨੌਰਾ ਭੌਰਾ ਵਿਖੇ ਤਿਆਰ ਕੀਤੀ ਜਾਂਦੀ ਹੈ ਅਤੇ ਇਸ ਮਠਿਆਈ ਦੀ ਵਿਸ਼ੇਸ਼ਤਾ ਇਹ ਹੁੰਦੀ ਹੈ ਕਿ ਇਹ ਸਾਰੀ ਮਠਿਆਈ ਦੇਸੀ ਘਿਓ ਦੇ ਵਿੱਚ ਬਣਾਈ ਜਾਂਦੀ ਹੈ ਅਤੇ ਇਸ ਮਠਿਆਈ ਨੂੰ ਵੱਡੇ ਟਰੱਕਾਂ ਦੇ ਰਾਹੀਂ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਲਿਆਇਆ ਜਾਂਦਾ ਹੈ ਅਤੇ ਇਸ ਵਾਰ ਤਿੰਨ ਟਰੱਕਾਂ ਦੇ ਵਿੱਚ ਇਸ ਮਠਿਆਈ ਨੂੰ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ ਪਹੁੰਚਾਇਆ ਗਿਆ ਹੈ। ਵਿਆਹ ਪੁਰਬ ਦੇ ਸਬੰਧ ਦੇ ਵਿੱਚ ਰੋਜ਼ਾਨਾ ਸ਼੍ਰੀ ਆਨੰਦਪੁਰ ਸਾਹਿਬ ਦੀ ਦੇਖੋ ਇਹ ਵਿਸ਼ੇਸ਼ ਰਿਪੋਰਟ।
ਪ੍ਰਾਨ ਗੁਰ ਚਰਨ ਲਗ ਹਰੈ ਜਿਉ ਪਿਤਾ ਜਿਉ ਪਰਗਾਸ ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਜਿਉ ਮਹਾਦਿਆਨ ਮੈਂ ਮਰਗ ਪਾਵੈ, ਤਿਉ ਸਭ ਸਾਗਰ ਲਗ ਜੋਤ ਪ੍ਰਗਟਾਵੈ। ਤੈਨ ਸੰਤਨ ਕੇ ਬਾਚੋ ਧੁਰ ਨਾਨਕ ਲਖਿਆ ਪੂਰ ਮਨ ਮੂਰਖ ਕਾਹੇ ਬਿਨ ਲਾਈਆ ਪੁਰਨ ਚ ਜਲ ਜੈ ਪਾਈਆ। ਸੋਗ ਸੋਗ ਪ੍ਰਭ ਦੇਵਨ ਹਾਰੇ ਅਵਰ ਤੇ ਆਸੋ ਸਕਾਈ ਕਰਤਾ ਜੋ ਕਛ ਕਰੈ ਸੋਈ ਸਚ ਮਨ ਭੁੱਲਾ ਕਾਇ ਪਾਇਆ। ਰਾਮ ਨਾਮ ਸਭ ਲੰਗਰ ਪਾਇਆ ਸਾਜਵਾਨ ਦੇਵ ਮਨ ਮੋਰ ਰਾਮ ਨਾਮ।
ਦੁਖਨ ਕਾਗ ਜਿਉ ਲਵੈ। ਸੰਤਨ ਕੈ ਦੁਖਨ ਸਰਪ ਜੋਨ ਪਾਏ। ਸੰਤਨ ਕੈ ਦੁਖਨ ਤ੍ਰਿਸ਼ਨਾ ਮੈਂ ਜਲੈ। ਸਭ ਜਾਏ। ਸੰਤ ਕੈ ਦੁਖਨ ਹੀਜ ਨੀ ਜਾਏ। ਸੰਤ ਦੁਖੀ ਕਾ ਥਾਉ ਕੋ ਨਾਹੀ। ਨਾਨਕ ਸੰਤ ਭਾਵੈ ਤਾਂ ਹੋਏ ਭੀ ਗਤ ਪਾਹੇ। ਸੰਤ ਕਾ ਨਿੰਦਕ ਮਹਾ ਅਤਤਾਈ। ਸੰਤ ਕਾ ਨਿੰਦਕ ਖਿਨ ਟਿਕਣ ਨਾ ਪਾਈ। ਸੰਤ ਕਾ ਨਿੰਦਕ ਮਹਾ ਹਤਿਆਰਾ। ਰਾਜ ਤੇ ਹੀਣ। ਸੰਤ ਕਾ ਨਿੰਦਕ ਦੁਖੀਆ ਔਰ ਦੀਨ। ਸੰਤ ਕੇ।
ਕੇ ਨਿੰਦਕ ਕੋ ਸਦਾ ਬਿਜੋਗ, ਸੰਤ ਕੀ ਨਿੰਦਾ ਦੋਖ ਮੈਂ ਦੋਏ ਮੋਖ। ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਸਭ ਤਿਆਗੈ ਸੰਤ ਕਾ ਦੋਖੀ ਮਹਾ ਅਹੰਕਾਰੀ, ਸੰਤ ਕਾ ਦੋਖੀ ਸਦਾ ਵਿਕਾਰੀ। ਸੰਤ ਕਾ ਦੋਖੀ ਜਨਮੈ ਮਰੈ, ਅੱਧ ਬੀਚ ਤੇ ਟੁੱਟੈ। ਸੰਤ ਕਾ ਦੋਖੀ ਕਿਤੈ ਕਾਜ ਨ ਪਹੁੰਚੈ। ਸੰਤ ਕੇ ਦੋਖੀ ਕੋ ਉਦਿਆਨ।
ਅਕਾਲ ਪੁਰਖ ਸੰਸਦ ਲੋਇ ਸਭ ਦੇ ਵਿੱਚ ਪਾਇਆ ਸਥਾਨ, ਪਾਰ ਪਾਇਆ ਵਿਆ ਤਪ ਜੋਗ ਬ੍ਰਹਮ ਧਿਆਨ, ਗਿਆਨ ਜੋਗ ਸੋਖ ਦਾਨ, ਚਾਰ ਪਦਾਰਥ ਕਵਣ ਪਰਗਾਸ, ਪਰਮੈ ਮਨ ਸਭ ਅਰਦਾਸ। ਤੁਮ ਸੰਤ ਸੰਤ ਕਾ ਵੇਤਾ, ਤੁਮ ਦਰਸੀ ਏਕ ਤੇ ਕਰਤਾ, ਇਹੋ ਬਾਲਕ ਇਹੋ ਬਾਲਕ ਜਨ ਕਾ ਮੁਖ ਭਲੈ, ਨਾਨਕ ਨਾਮ ਬਚਨ ਪਰ ਸੁਨੈ।
ਆ ਜਾਓ ਬਾਬਾ ਜੀ, ਇੱਥੇ ਨੂੰ ਆ ਜਾਓ ਨਾ, ਦੱਸੋ, ਇੱਥੇ ਨੂੰ ਆ ਜਾਓ, ਕੋਈ ਨਾ।
ਕੋਈ
ਇਹ ਕਿਹੜੀ ਕ- ਕੀ ਹੈ ਵਾ?
ਇਹ ਪੇਠਾ ਟਿੱਕੀ ਆ ਜੀ, ਖੋਏ ਦੀ ਹੁੰਦੀ ਆ ਇਹ।
ਅੱਛਾ ਜੀ।
ਨਾਲ ਇਹਦੇ ਵਿੱਚ ਪੇਠਾ ਆ।
ਠੀਕ ਹੈ।
ਉਹਦੀ ਪੇਠਾ ਟਿੱਕੀ ਆ, ਆਹ ਗਾਜਰ ਆ ਸਾਰੀ
ਦੱਸ ਦਿਓ ਮਾੜਾ।
ਇਹ।
ਠੀਕ ਹੈ ਜੀ। ਖੋਏ ਦੀ ਬਰਫੀ ਹੈ ਨਾ ਜੀ?
ਹਾਂਜੀ। ਇਹਦੇ ਵਿੱਚ ਆਹ ਉੱਪਰ ਚੱਕਰ ਪਾਏ ਹੋਏ ਅਸੀਂ ਕੁਛ, ਇਹਦੇ ਵਿੱਚ ਔਰੇਂਜ ਸਵੀਟ ਆ।
ਠੀਕ ਹੈ ਜੀ।
ਆਹ ਨੀਵੀਂ ਜਗ੍ਹਾ ਤੋਂ ਬਣਾਇਆ। ਇਹ ਸਪੈਸ਼ਲ ਬਰਫੀ ਪਾਈ ਆ ਜੀ।
ਠੀਕ ਹੈ ਜੀ।
ਇਹ ਔਰੇਂਜ ਸਵੀਟ ਆ, ਉਹ ਕਲਾਕੰਦ ਆ। ਇਹ ਪੇਠਾ ਆਗਰੇ ਦਾ, ਜਿਹਨੂੰ ਆਪਾਂ ਆਗਰੇ ਦਾ ਪੇਠਾ ਕਹਿੰਦੇ ਆ ਜੀ, ਇਹ ਉਹ ਆ ਸਾਰਾ ਜੀ।
ਠੀਕ ਹੈ।
ਤੇ ਇਹ ਲੱਡੂ ਆ ਡਰਮਾਂ ਦੇ ਵਿੱਚ।
ਠੀਕ ਹੈ ਜੀ।
ਮਾਂਹ ਦੀ ਦਾਲ ਦੀਆਂ ਪਿੰਨੀਆਂ, ਇੱਕ ਤਿਲਾਂ ਦੀਆਂ ਪਿੰਨੀਆਂ ਖੋਆ ਰਲਾ ਕੇ ਬਣਾਈ ਦੀਆਂ ਜੀ। ਕੋਈ ਕਿਤਾ ਪਾ ਪਏ ਆ ਉਹ।
ਠੀਕ।
ਇਹ ਨਹੀਂ ਹੈਗੇ।
ਇਹ ਚੱਲਦੀ ਪੈਂਦੀ ਹੈ ਜੀ ਖੋਆ ਪਾਕ ਬਣਾਈ।
ਬਾਬਾ ਜੀ, ਕਿੰਨੇ ਪ੍ਰਕਾਰ ਦੀ ਮਠਿਆਈ ਹੋ ਜਾਂਦੀ ਜੀ?
ਮਠਿਆਈ ਲਗਭਗ ਅੱਠ ਨੌ ਕਿਸਮ ਦੀ ਹੋਈ ਜਾਂਦੀ ਹੈ ਜੀ।
ਇਹ ਸਾਰੀ ਦੇਸੀ ਘੇ ਤੋਂ ਤਿਆਰ ਕੀਤੀ ਜਾਂਦੀ?
ਸਾਰੀ ਦੇਸੀ ਘੇ ਦੀ ਆ, ਕੋਈ
ਇਹ ਕਿੱਥੇ ਤਿਆਰ ਕੀਤੀ ਜਾਂਦੀ ਹੈ ਜੀ?
ਇਹ ਕੀਤੀ ਜਾਂਦੀ ਤਿਆਰ ਜੀ ਨੌਰਾ, ਸੰਤ ਬਾਬਾ ਸੇਵਾ ਸਿੰਘ ਉਹਨਾਂ ਦੇ ਜਿਹੜੇ ਮੋਢੀ ਸੀਗੇ ਕਾਰ ਸੇਵਾ ਦੇ, ਉਹਨਾਂ ਦੇ ਪਿੰਡ ਆ ਨੌਰਾ। ਗੜ੍ਹਸ਼ੰਕਰ ਤੋਂ ਜਦੋਂ ਆਪਾਂ ਬੰਗਿਆਂ ਨੂੰ ਜਾਈਏ ਨਾ ਜੀ, ਰਸਤੇ 'ਚ ਪੈਂਦਾ ਲੋਹ ਲੰਗਰ ਨੌਰਾ, ਉੱਥੇ ਇਹ ਤਿਆਰ ਕੀਤੀ ਜਾਂਦੀ ਸਾਰੀ।
ਕਿੰਨਾ ਕੁ ਸਮਾਂ ਇਹਨੂੰ ਤਿਆਰ ਕਰਨੇ ਨੂੰ ਲੱਗ ਜਾਂਦਾ ਜੀ?
ਗਿਆਰਾਂ ਜਨਵਰੀ ਦੇ ਲੱਗੇ ਹੋਏ ਆ ਜੀ, ਗਿਆਰਾਂ ਜਨਵਰੀ ਤੋਂ ਲੱਗੇ ਹੋਏ ਆ ਅਸੀਂ, ਰਾਤ ਆਏ ਹਾਂ ਤੀਹ ਤਰੀਕ ਨੂੰ।
ਇਹਨੂੰ ਇਹਨੂੰ ਫਿਰ ਕਿੱਦਾਂ ਲੈ ਕੇ ਆਉਂਦੇ, ਟਰੱਕਾਂ ਦੇ ਵਿੱਚ ਜਾਂ?
ਟਰੱਕਾਂ 'ਚ।
ਅੱਛਾ।
ਚਾਰ ਟਰੱਕਾਂ ਦੇ ਵਿੱਚ ਆਈ ਆ ਜੀ ਇਹ ਸਾਰੀ, ਤੇ ਸਾਰੀ ਉੱਥੋਂ ਲੱਦ ਕੇ ਜਾਂਦੀ। ਕੱਲ੍ਹ ਰਾਤੀ ਲਾਈ, ਇਸ ਵੇਲੇ ਲਾਈ ਆਪਾਂ। ਹਾਂਜੀ। ਇਹ ਸਾਰੀ ਜਿੰਨੀ ਵੀ ਮਠਿਆਈ ਆ ਜੀ, ਇਹ ਸਾਰੀ ਜਦੋਂ ਇੱਥੋਂ ਦੇਸ਼ਾਂ ਵਿਦੇਸ਼ਾਂ ਨੂੰ ਵੀ ਜਾਂਦੀ ਆ ਹਾਂਜੀ, ਕਲਕੱਤੇ ਨੂੰ, ਦਿੱਲੀ ਨੂੰ, ਜਿੱਥੇ ਜਿੱਥੇ ਵੀ ਬਾਬਾ ਜੀ ਦੇ ਸੇਵਾਦਾਰ ਆ, ਉਹ ਸਾਰੀ ਉੱਥੇ ਜਾਂਦੀ ਹੈ।
ਨੋਰੇ ਵੀ ਡੇਰੇ ਦਾ ਕੰਮ ਚੱਲ ਰਿਹਾ ਜੀ।
ਹਾਂਜੀ ਹਾਂਜੀ
ਹਾਂਜੀ।
ਤਾਂ ਮੈਂ ਇੱਕ ਦਿਨ ਟੱਪ ਕੇ ਆਇਆ ਨਾ, ਕਾਫੀ ਘਾਟ ਹੋਈ ਹੋਈ।
ਅੱਛਾ ਕਾਫੀ ਕਾਫੀ ਵੱਡਾ।
ਉਹ ਉੱਧਰ ਆਉਣ ਜਾਣ ਵਾਲਿਆਂ ਨੂੰ ਪਤਾ ਵੀ ਹੈ ਨੀਗਾ।
ਮੈਂ ਅਸਲ 'ਚ ਅਸੀਂ ਤਾਂ ਆਉਂਦੇ ਜਾਂਦੇ ਰਹੇ, ਜਲੰਧਰ ਨੂੰ ਜਾਣਾ ਹੁੰਦਾ ਕਿਤੇ। ਪਹਿਲਾਂ ਤਾਂ ਮੈਂ ਫਰਨੀਚਰ ਦਾ ਕੰਮ ਹੁੰਦਾ, ਕਰਤਾਰਪੁਰ ਜਾਂਦਾ ਤਾ ਮੈਂ। ਆ ਵਿਆਹ 'ਚ ਮੈਂ ਫਰਨੀਚਰ ਵੀ ਦਿੱਤਾ ਜੀ ਕਾਫੀ ਬਣਾ ਕੇ ਬਾਬਾ ਜੀ। ਅਸੀਂ ਆਉਂਦੇ ਜਾਂਦੇ ਉੱਥੇ ਤਕਰੀਬਨ ਚਾਹ ਚੂਹ ਛਕ ਕੇ ਪ੍ਰਸ਼ਾਦਾ ਛਕ।
ਆਹ ਲੱਡੂ ਆ ਜੀ ਸਾਰੇ।
ਬੇਸਣ ਇਹ ਬਰਫੀ ਹੈ ਜੀ।
ਆਹ ਗਜਰੇਲੇ ਦੀ ਵੀ।
ਗਜਰੇਲਾ ਹੈ ਨਾ ਜੀ?
ਹਾਂਜੀ, ਰਸ ਆ, ਫੇਰ ਭਰਾਂਗੇ, ਫੇਰ ਸਾਰੀਆਂ ਆਈਟਮਾਂ ਸਾਹਮਣੇ ਪਈਆਂ ਹੋਣਗੀਆਂ। ਹਾਂਜੀ।
ਕਿੰਨੇ ਕੁ ਫੁੱਲ ਹੈ?
ਮੈਨੂੰ ਲੱਗਦਾ ਹੋਣੇ ਬਾਬਾ ਜੀ ਇਹ ਵੀਹ ਕੁਇੰਟਲ ਦੇ ਵੱਧ ਹੀ ਲੱਗਦੇ ਜੀ। ਵੀਹ।
ਹੋ ਗਿਆ ਜਿਹੜਾ ਇਹਨੂੰ।
ਇਹ ਇਹ ਗਿਆਰਾਂ ਜਨਵਰੀ ਨੂੰ ਇਹਦਾ ਓਪਨਿੰਗ ਸਟਾਰਟ ਹੋਈ ਸੀ ਬਾਬਾ ਜੀ ਦੇ ਪਿੰਡ ਨਾਲੇ, ਹਰ ਸਾਲ ਉੱਥੇ ਬਣਦੀ ਜੀ ਇਹ। ਜਿਹੜੀ ਪ ਪ ਭੱਠੀਆਂ ਨਾਲ ਆਹੁਤੀ ਹੁੰਦੀ ਨਾ ਜੀ, ਉਹ ਗਿਆਰਾਂ ਜਨਵਰੀ ਤੋਂ ਸ਼ੁਰੂ ਹੋ ਗਈ ਸੀ ਜੀ।
ਹਾਂਜੀ ਹਾਂਜੀ।
ਪਟਨਾ ਸਾਹਿਬ ਦਾ ਜਿਹੜਾ ਦਸਵੇਂ ਪਾਤਸ਼ਾਹ ਦਾ ਜਨਮ ਦਿਹਾੜਾ ਮਨਾ ਕੇ ਨਾ ਫਿਰ ਇੱਥੇ ਆ ਕੇ ਉੱਧਰ ਜੰਗੀ ਪੱਧਰ 'ਤੇ ਤਿਆਰ ਕਰਤੀ ਜੀ।
ਕਿੰਨੇ ਕੁ ਜਿਹੜੀ ਹੈ ਮਠਿਆਈ ਹੈ ਜਿਹੜੀ ਲਿਆਂਦੀ ਗਈ, ਕਿੰਨੇ ਟਰੱਕ ਜਿਹੜੇ ਆਏ?
ਹਰ ਸਾਲ ਤਿੰਨ ਸੀ ਜੀ, ਦੋ ਬੜੀਆਂ ਗੱਡੀਆਂ, ਇੱਕ ਛੋਟੀ ਜੀ।
ਅੱਛਾ ਜੀ, ਅੱਛਾ ਅੱਛਾ ਅੱਛਾ।
ਹਾਂਜੀ,
ਜਿਹੜਾ ਇਹ ਸਾਰੀ ਮਠਿਆਈ ਹੁੰਦੀ ਹੈ ਦੇਸੀ ਘਿਓ 'ਚ ਬਣਾਈ ਜਾਂਦੀ ਹੈ ਜੀ?
ਦੇਸੀ ਜੀ।
ਅਤੇ ਇਹ ਤੋਂ ਬਾਅਦ ਜਿਹੜਾ ਹੈ ਇਹ ਇੱਥੇ ਵੰਡਣ ਤੋਂ ਬਾਅਦ ਇਹ
ਜਿਹਨਾਂ ਦੇ ਜਿਹਨੀਆਂ ਜਿਹਨਾਂ ਦੇ ਘਰੋਂ ਉਗਰਾਹੀਆਂ ਆਈਆਂ, ਉਹਨਾਂ ਨੂੰ ਦੇਣੀ ਪੈਂਦੀ ਜੀ। ਫਿਰ ਬਰਫੀ ਕਰਕੇ ਜੇ ਜਿਹੜੇ ਪਿੰਡਾਂ 'ਚ, ਮਾਝੇ ਪਿੰਡਾਂ 'ਚ ਦੁੱਧ ਵਗੈਰਾ ਆਏ ਨਾ ਜੀ, ਉਹ ਜਥੇਦਾਰਾਂ ਨੂੰ ਫਿਰ ਉਹਨਾਂ ਦੇ ਘਰ ਘਰ ਫਿਰ ਪਿੰਡਾਂ ਵਿੱਚ ਜਿਹੜੀ ਉਹ ਸਬਜ਼ੀ ਡਿਪਿਊਟ ਕਰਨੀ ਪੈਂਦੀ ਜੀ।
ਅਤੇ ਬਾਹਰ ਦਿੱਲੀ ਵਗੈਰਾ ਹੈ ਨਾ ਬਰਫੀ।
ਉਹ ਉਹਦੇ ਦਿੱਲੀ ਮਨੇ ਕਲਕੱਤੇ ਤੱਕ ਜਾਣਾ ਹੁਣ ਬਾਬਾ ਜੀ ਨੇ।
ਅੱਛਾ, ਠੀਕ ਹੈ ਜੀ, ਠੀਕ ਠੀਕ।
ਜਿਹੜੀ ਮਹਾਂਪੁਰਸ਼ਾਂ ਦੇ ਸੰਤ ਬਾਬਾ ਸੇਵਾ ਸਿੰਘ ਦੇ ਵੇਲੇ ਜਿਹੜੀ ਮਰਿਆਦਾ ਹੈ ਨਾ ਜੀ, ਉਹ ਉਸੇ ਤਰ੍ਹਾਂ ਬਰਕਰਾਰ ਹੀ ਹੈ ਜੀ।
ਤਿਆਰੀਆਂ ਮੁਕੰਮਲ ਹੋ ਗਈਆਂ, ਜਿਹੜੇ ਮਠਿਆਈ ਹੈ ਉਹ ਪਹੁੰਚ ਗਈ?
ਉਹ ਪਹੁੰਚ ਚੁੱਕੀ ਜੀ, ਪਿਛਲੇ ਕੱਲ੍ਹ ਦੀ ਪਹੁੰਚ ਚੁੱਕੀ ਮਠਿਆਈ ਜੀ।
ਠੀਕ ਠੀਕ। ਕਿਹੜੀ ਕਿਹੜੀ ਮਠਿਆਈ ਜਿਹੜੀ ਹੈ ਲੰਗਰ ਜਿਹੜੀ ਸੰਗਤ ਨੂੰ ਪਰੋਸਿਆ ਜਾਵੇਗਾ
ਜਦ ਕਰਕੇ ਫਿਰ ਹੁਣ ਗਜਰੇਲਾ ਵੀ, ਲੱਡੂ ਵੀ, ਬਰਫੀ ਵੀ ਹੈ ਜੀ, ਅਤੇ ਹੋਰ ਵੀ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਹੋਰ ਲੱਡੂ ਵਗੈਰਾ। ਹਾਂਜੀ,
ਅਤੇ ਕਿੰਨੇ ਕੁ ਜਿਹੜੀ ਹੈ ਸੰਗਤ ਆਉਣ ਦੀ ਉਮੀਦ ਹੈ ਜੀ?
ਹੁਣ ਤਾਂ ਹਰ ਸਾਲ ਬਾਅਦ ਹੀ, ਬਾਕੀ ਲੋਕਲ ਜਿਹੜੇ ਸੰਗਤ ਹੈ ਨਾ ਜੀ, ਉਹ ਅਟੈਂਡ ਕਰਕੇ ਫਿਰ ਚਲੇ ਜਾਂਦੀ ਜੀ, ਦੂਜੇ ਦਿਨ ਫਿਰ ਆ ਜਾਂਦੀ ਹੈ ਜੀ। ਹੁਣ ਇਹਦਾ ਹਿਸਾਬ ਨਹੀਂ ਪਤਾ ਵੀ ਹੁਣ ਕਈ ਵਾਰ ਅੱਜ ਕੱਲ੍ਹ ਜਿਹੜੀ ਆ ਕਾਰਾਂ ਨਾਲੋਂ ਜਿਹੜਾ ਟਰੈਕਟਰਾਂ ਦੀ ਜ਼ਿਆਦਾ ਪੈ ਗਈ ਵੀ ਜੀ, ਟਰੈਕਟਰ ਜਿਹੜੇ ਜ਼ਿਆ ਵੱਧ ਜਗ੍ਹਾ ਕਵਰ ਕਰਦੇ, ਉਹਦੇ ਕਰਕੇ ਫਿਰ ਇੱਥੇ ਫਿਰ ਉਹਨਾਂ ਵੀ ਹਿਸਾਬ ਕਿਤਾਬ ਨਹੀਂ ਨਾ ਪਾਰਕਿੰਗ ਦੀ ਜੀ, ਸਾਰੇ ਪਾਸੇ ਬੁਰਾ ਹੀ ਹਾਲ ਆ ਜੀ।
ਹੋਸੀ ਭਗਵੰਤ ਪ੍ਰਕਾਸ਼
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸਾਧ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋ। ਆਪ ਜੀ ਭਲੀ ਭਾਂਤ ਜਾਣੂ ਹੋ ਜੀ, ਅੱਜ ਇਕੱਤੀ ਜਨਵਰੀ ਤੋਂ ਆਰੰਭ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕਿਆ ਜੀ। ਕੱਲ ਸ੍ਰੀ ਅਨੰਦਪੁਰ ਸਾਹਿਬ ਗੁਰੂ ਕੇ ਮਹਿਲ ਤੋਂ, ਅਨੰਦਪੁਰ ਸਾਹਿਬ ਦੇ ਗੁਰੂ ਕੇ ਮਹਿਲ ਤੋਂ ਰਾਤ ਰੂਪੀ ਨਗਰ ਕੀਰਤਨ ਜੋ ਸੇਹਰਾ ਸਾਹਿਬ ਵਿਖੇ ਪਹੁੰਚੂਗਾ ਜੀ। ਉਸ ਤੋਂ ਬਾਅਦ ਸੇਹਰਾ ਸਾਹਿਬ ਤੋਂ ਹੁੰਦੇ ਹੋਏ ਦਰਬਾਰ ਸਾਹਿਬ ਵਿਖੇ ਪਹੁੰਚੂਗਾ ਜੀ। ਉਹ ਤੋਂ ਬਾਅਦ ਕੱਲ ਮਹਾਰਾਜ ਦੀ ਕਿਰਪਾ ਨਾਲ ਅਟੁੱਟ ਲੰਗਰ ਵਰਤਣਗੇ ਜੀ। ਸ੍ਰੀ ਅਨੰਦਪੁਰ ਸਾਹਿਬ ਤੋਂ ਬੇਦੀ ਪਰਿਵਾਰ ਵੱਲੋਂ ਚੀਜ਼ ਚਿੱਲੀ, ਮਕਰੋਨੀ, ਮਨਚੂਰੀਅਨ, ਪਾਸਤਾ, ਨਿਊਡਲ, ਟਿੱਕੀਆਂ। ਆਪ ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ, ਗੁਰੂ ਮਹਾਰਾਜ ਦੇ ਵਿਆਹ ਪੁਰਬ ਤੇ ਵੱਧ ਚੜ੍ਹ ਕੇ ਆਓ ਜੀ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਕੱਲ ਪਰਸੋਂ ਦੋ ਤਰੀਕ ਨੂੰ ਵੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਬੇਅੰਤ ਸੰਗਤਾਂ ਦੇ ਲਈ ਪਕਵਾਨ ਬਣ ਰਿਹਾ ਜੀ। ਆਪ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਗੁਰੂ ਕੇ ਲਾਹੌਰ ਆਪਣੇ ਬੇਦੀ ਪਰਿਵਾਰ ਦੇ ਲੰਗਰ ਦੇ ਵਿੱਚ ਜ਼ਰੂਰ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਪਦੇਸ਼ ਨਾਨਕ ਸੰਗਤ ਕੋ ਸਦਾ ਪਰੇਸ਼। ਬੀਜ ਮੰਤਰ ਸੰਤੋ ਨਾਮ। ਗੁਰੂ ਕਾ ਕਿਸੀ ਕਾ ਹੋਈ ਦਾਨ ਪਾਵ। ਹਰ ਕਿਰਪਾ ਕਰ ਵਰਤੈ ਪ੍ਰਭੂ ਪ੍ਰੇਮ ਕੋ ਪਾਸ ਪਾਸ ਕੋ ਕਾਣੈ।